ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਬੜੀ ਹੀ ਸ਼ਰਧਾ ਭਾਵਨਾ ਨਾਲ ਕੇਕ ਕੱਟ ਕੇ ਨਗਰ ਕੌਂਸਲ ਸਾਹਨੇਵਾਲ ਦੇ ਸਾਬਕਾ ਪ੍ਰਧਾਨ ਕੈਪਟਨ ਸੁਰਜੀਤ ਸਿੰਘ ਹਰਾ ਅਤੇ ਦਲਿਤ ਜਾਗ੍ਰਿਤੀ ਫੈਡਰੇਸ਼ਨ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਕੰਡਿਆਣਾ ਵੱਲੋਂ ਆਪਣੇ ਸਾਥੀਆਂ ਸਮੇਤ ਗਾਰਡਨ ਰਿਜੋਰਟ ਸਾਹਨੇਵਾਲ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਇਲਾਕੇ ਦੀਆਂ ਕੁਝ ਨਾਮਵਰ ਸ਼ਖਸੀਅਤਾਂ, ਜਿਨ੍ਹਾਂ ਵਿੱਚੋਂ ਐਡਵੋਕੇਟ ਮਨਦੀਪ ਸਿੰਘ ਸਾਹਨੀ ਸਰਪੰਚ, ਗੁਰਪ੍ਰੀਤ ਕੌਰ director B G B early learning centre Sahnewal, ਹੌਲਦਾਰ ਬਲਜੀਤ ਸਿੰਘ, ਥਾਣਾ ਸਾਹਨੇਵਾਲ ਦੇ ਮੁੱਖ ਮੁਨਸ਼ੀ ਹੌਲਦਾਰ ਅਮਨਦੀਪ ਸਿੰਘ, ਅਮਨ ਬੱਗੜ, ਜੋਗਿੰਦਰ ਸਿੰਘ ਮੰਗਲੀ, ਬਲਬੀਰ ਸਿੰਘ ਬੁੱਢੇਵਾਲ ਨੂੰ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਤਸਵੀਰ ਨੂੰ ਭੇਟ ਕਰਕੇ ਸਨਮਾਨਿਤ ਕੀਤਾ ਗਿਆ।
ਉਸ ਮਹਾਨ ਸ਼ਖਸ ਜਿਨ੍ਹਾਂ ਨੇ ਸਾਡਾ ਇਸ ਮੁਲਕ ਦਾ, ਸਾਡੇ ਹਿੰਦੁਸਤਾਨ ਦਾ ਸੰਵਿਧਾਨ ਰਚਿਤ ਕੀਤਾ, ਉਸ ਮਹਾਨ ਪੁਰਸ਼ ਬਾਬਾ ਸਾਹਿਬ ਦੇ ਅੱਜ ਜਨਮ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਹੀ ਜਗਤ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਕੀ ਮੈਂ ਕਹੂੰਗਾ ਕਿ ਸਾਰੇ ਹੀ ਸਮਸਤ ਜੋ ਵੀ ਦੁਨੀਆ ਦੇ ਵਿੱਚ ਕਿਤੇ ਕਿਤੇ ਵੀ ਆਪਣੇ ਹਿੰਦੁਸਤਾਨੀ ਵਸ ਰਹੇ ਨੇ, ਉਹਨਾਂ ਨੂੰ ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਤਕਰੀਬਨ ਇੱਕ ਸੌ ਚੌਂਤੀਵਾਂ ਸਾਲ ਅੱਜ ਉਹਨਾਂ ਦਾ ਇਹ ਆਪਾਂ ਮਨਾ ਰਹੇ ਹਾਂ, ਉਹਨਾਂ ਦਾ ਬਰਥ। ਔਰ ਜੋ ਸੰਵਿਧਾਨ ਲਿਖ ਗਏ, ਉਹ ਸੰਵਿਧਾਨ ਨੂੰ ਅੱਜ ਵੀ ਸਾਡਾ ਮੁਲਕ, ਅਸੀਂ ਮੈਂ ਕਹੂੰਗਾ ਸਭ ਤੋਂ ਵੱਡੀ ਡੈਮੋਕ੍ਰੇਸੀ ਕਹਿੰਦੇ ਹਾਂ ਅਸੀਂ ਆਪਣੇ ਮੁਲਕ ਨੂੰ, ਉਸ ਡੈਮੋਕ੍ਰੇਸੀ ਨੂੰ ਜੇਕਰ ਅੱਜ ਅੰਜਾਮ ਆਪਾਂ ਦੇ ਰਹੇ ਹਾਂ ਜਾਂ ਆਨੰਦ ਮਾਣ ਰਹੇ ਹਾਂ ਉਸ ਡੈਮੋਕ੍ਰੇਸੀ ਦਾ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਇਸ ਮਹਾਨ ਪੁਰਸ਼ ਦਾ ਹੈ, ਕਿਉਂਕਿ ਜੋ ਸੰਵਿਧਾਨ ਲਿਖਿਆ ਗਿਆ ਉਸ ਸੰਵਿਧਾਨ ਦੇ ਵਿੱਚ ਹੀ ਸਾਰਾ ਕੁਝ ਇੱਕ ਉਹਨਾਂ ਨੇ ਇਸ ਇਸ ਹਿਸਾਬ ਨਾਲ ਰਚਿਤ ਕੀਤਾ। ਸੋ ਮੈਂ ਸਾਰੇ ਹੀ ਆਪਣੇ ਸਾਥੀਆਂ ਦਾ ਇੱਥੇ ਜੋ ਅਸੀਂ ਇਕੱਤਰ ਹੋਏ ਹਾਂ ਸਾਹਨੇਵਾਲ ਵਿਖੇ, ਉਹਨਾਂ ਦਾ ਸਾਰਿਆਂ ਦਾ ਹੀ ਮੈਂ ਧੰਨਵਾਦ ਵੀ ਕਰਦਾ ਔਰ ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਖਾਸ ਕਰਕੇ ਪ੍ਰੈਸ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਸ਼ੁਭ ਦਿਹਾੜੇ ਦੀਆਂ।
ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਗਿਆ ਜੀ?
ਅੱਜ ਸਾਡੇ ਚੇਅਰਮੈਨ ਨੇ ਬਲਾਕ ਸੰਮਤੀ ਤੇ ਬਲਬੀਰ ਸਿੰਘ ਮੇਰੇ ਨਾਲ ਹੀ ਖੜ੍ਹੇ ਨੇ, ਕੜਿਆਣਾ ਸਾਹਿਬ ਬਹੁਤ ਹੀ ਮੈਂ ਕਹੂੰਗਾ ਇਸ ਇਲਾਕੇ ਦੇ ਜੇ ਮੈਂ ਕਹਾਂ ਸੋਸ਼ਲ ਵਰਕਰਾਂ ਦੇ ਵਿੱਚ ਨਾਂ ਲਵਾਂ ਤਾਂ ਸ਼ਾਇਦ ਸਭ ਤੋਂ ਵੱਧ ਸੇਵਾ ਕਰਦੇ ਨੇ ਸਰਬਜੀਤ ਕੜਿਆਣਾ। ਆਪਣੇ ਸਰਪੰਚ ਸਾਹਿਬ ਨੇ ਸਾਡੇ ਨਾਲ ਹੀ ਪਿੰਡ ਹੈ ਸਾਹਨੇਵਾਲ ਖੁਰਦ ਤੋਂ।
ਜੋਗਿੰਦਰ ਸਿੰਘ ਮੰਗਲੀ, ਪੁਰਸ਼ੋਤਮ ਸਿੰਘ ਆਪਣੇ ਕਣੇਜ ਤੋਂ, ਇਹ ਸਾਡੇ ਪਹਿਲਾਂ ਡਾਇਰੈਕਟਰ ਰਹੇ ਨੇ ਮਾਰਕੀਟ ਕਮੇਟੀ ਦੇ ਔਰ ਬਲਾਕ ਸੰਮਤੀ ਮੈਂਬਰ ਵੀ ਨੇ। ਸੋ ਇਸੇ ਤਰ੍ਹਾਂ ਜੋ ਤੁਹਾਡੇ ਹੀ ਆਪਣੇ ਐਸੋਸੀਏਸ਼ਨ ਹੈ ਤੁਹਾਡੀ, ਉਸ ਦੇ ਪ੍ਰਧਾਨ ਲੱਕੀ, ਉਹਨੂੰ ਪਿਆਰ ਨਾਲ ਆਪਾਂ ਲੱਕੀ ਕਹਿੰਦੇ ਹਾਂ। ਔਰ ਮੈਂ ਕਹੂੰਗਾ ਕਿ ਅੱਜ ਦਾ ਪ੍ਰੋਗਰਾਮ ਸਾਰਾ ਜੋ ਆਯੋਜਿਤ ਕੀਤਾ, ਉਹ ਵੀ ਇਹ ਲੱਕੀ ਦੀ ਮਿਹਰਬਾਨੀ ਹੈ ਕਿ ਇੱਕ ਕਹਿੰਦੇ ਹੁੰਦੇ ਨੇ ਵੀ ਕਿਸੇ ਨੇ ਸ਼ੁਰੂਆਤ ਕਰਨੀ ਹੁੰਦੀ ਹੈ ਜਾਂ ਸੋ ਮੈਂ ਸਾਰਿਆਂ ਦਾ ਹੀ ਇੱਥੇ ਉਸ ਗੱਲ 'ਤੇ ਧੰਨਵਾਦ ਕਰਦਾ।
ਅੱਜ ਮਹਾਨ ਯੁੱਗ ਪੁਰਸ਼, ਸਮਾਜ ਦੇ ਰਚਤਾ, ਸੰਵਿਧਾਨ ਦੇ ਰਚਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਪਰ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਅੱਜ ਦੇ ਇਸ ਦਿਹਾੜੇ ਤੇ ਸਾਰੇ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਅਜਿਹੇ ਮਹਾਂਪੁਰਸ਼ ਜਿਹੜੇ ਨੇ, ਕਿਉਂਕਿ ਧਰਤੀ ਤੇ ਇੱਕ ਵਾਰੀ ਆਉਂਦੇ ਨੇ, ਕਿਉਂਕਿ ਉਹਨਾਂ ਨਾਲ ਦਾ ਕੋਈ ਪੜ੍ਹਿਆ ਲਿਖਿਆ ਇਨਸਾਨ ਅੱਜ ਤੱਕ ਨਾ ਹੋਇਆ ਤੇ ਨਾ ਹੀ ਹੋਣਾ। ਡਾਕਟਰ ਅੰਬੇਦਕਰ ਸਾਹਿਬ ਨੇ ਇੱਕ ਸੌ ਬੱਤੀ ਡਿਗਰੀਆਂ, ਬੱਤੀ ਇੱਕ ਸੌ ਬੱਤੀ ਡਿਗਰੀਆਂ ਜਿਹੜੀਆਂ, ਸੌਰੀ, ਬੱਤੀ ਡਿਗਰੀਆਂ ਉਹਨਾਂ ਨੇ ਪਾਸ ਕੀਤੀਆਂ ਨੇ, ਪੜ੍ਹਾਈ ਕੀਤੀ ਹੈ ਉਹਨਾਂ ਨੇ। ਇੰਨੀ ਪੜ੍ਹਾਈ ਕਰਕੇ ਜਦੋਂ ਸੰਵਿਧਾਨ ਦੀ ਰਚਨਾ ਕਰਨ ਵਾਸਤੇ ਆਦਮੀ ਲੱਭ ਰਹੇ ਸੀ, ਤਾਂ ਮੇਰਾ ਖਿਆਲ ਆ ਸਾਡੀ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਇਹਨਾਂ ਨੂੰ ਕੋਈ ਆਦਮੀ ਨਹੀਂ ਲੱਭਿਆ। ਸਿਰਫ ਇੱਕੋ ਇੱਕ ਡਾਕਟਰ ਭੀਮ ਰਾਓ ਜੀ ਨਜ਼ਰ ਆਏ ਨੇ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਅੱਜ ਉਸ ਸੰਵਿਧਾਨ ਦੀ ਜਿਹੜੀ ਅਮਰੀਕਾ, ਕੈਨੇਡਾ, ਸਾਰੇ ਜਿੱਥੇ ਲੋਕਤੰਤਰ ਹੈ, ਸਾਰੇ ਉਸ ਜਿਹੜੇ ਸੰਵਿਧਾਨ ਦੇ ਤਹਿਤ ਹੀ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਅਤੇ ਸਾਰੀ ਦੁਨੀਆ ਇਸ ਸੰਵਿਧਾਨ ਦੇ ਤਹਿਤ ਹੀ ਚੱਲਦੀ ਹੈ। ਤੇ ਮੈਂ ਅੱਜ ਦੇ ਦਿਨ ਤੇ ਸਾਰੀ ਅਮਨਿਆਈ ਨੂੰ, ਸਾਰੀ ਨਿਆਈ ਨੂੰ ਇਸ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸੇ ਕਲੱਬ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਕਿਸ ਤਰ੍ਹਾਂ ਜੀ?
ਇਹ ਜਿਹੜਾ ਅੱਜ ਦਾ ਸਾਡੀ ਦਲਿਤ ਜਾਗਰਤੀ ਫੈਡਰੇਸ਼ਨ ਕਲੱਬ ਅਤੇ press club, press club press ਦੇ ਵੀਰਾਂ ਨੇ ਜਿਹੜਾ ਇਹ ਸਾਰਿਆਂ ਨੇ ਅੱਜ ਦਾ ਜਿਹੜਾ ਇਹ ਸਮਾਗਮ ਆਯੋਜਨ ਕੀਤਾ, ਚਾਹੇ ਛੋਟਾ ਜਿਹਾ ਪ੍ਰੋਗਰਾਮ ਅਸੀਂ ਆਯੋਜਨ ਕੀਤਾ ਤੇ ਪਰ ਪ੍ਰੈਸ ਦੇ ਜ਼ਰੀਏ ਹੀ ਇਸ ਨੂੰ ਅਸੀਂ ਵੱਡਾ ਕਰਨਾ। ਧੰਨਵਾਦ ਤੁਹਾਡਾ ਪ੍ਰੈਸ ਵਾਲਿਆਂ ਦਾ ਸਾਰਿਆਂ ਦਾ, ਠੀਕ ਹੈ, ਲੱਕੀ ਘਮੈਤ ਜੀ ਦਾ ਧੰਨਵਾਦ ਤੇ ਸਾਰਿਆਂ ਦਾ, ਆਪਣੇ ਖਾਸ ਕਰਕੇ ਸਾਡੇ ਸੁਖਜੀਤ ਸਿੰਘ ਜੀ ਸੁੱਖੀ ਹਾਰਾ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਸਭ ਤੋਂ ਪਹਿਲਾਂ ਸੰਵਿਧਾਨ ਦੇ ਰਚੇਤਾ, ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਮੈਂ ਸਮੂਹ ਲੋਕਾਂ ਲੁਕਾਈ ਨੂੰ ਮੁਬਾਰਕਬਾਦ ਦਿੰਦਾ। ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜੋ ਯੋਗਦਾਨ ਹੈ ਸਾਡੇ ਦੇਸ਼ ਦੀ ਤਰੱਕੀ ਦੇ ਵਿੱਚ ਲਾ ਲਓ, ਦਬਲੇ ਦਬੇ ਕੁਚਲੇ ਲੋਕਾਂ ਦੀ ਦੀ ਬਰਾਬਰੀ ਵਾਸਤੇ ਲਾ ਲਓ, ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਬਹੁਤ ਵੱਡਾ ਯੋਗਦਾਨ ਆ ਉਹਨਾਂ ਦੇ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹੀ, ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਸਰਕਾਰਾਂ ਚੱਲਦੀਆਂ ਨੇ, ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਮਾਣ ਪ੍ਰਾਪਤ ਹੋਇਆ ਜੇ ਇੰਡੀਆ ਨੂੰ, ਭਾਰਤ ਨੂੰ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਮਾਣ ਪ੍ਰਾਪਤ ਹੋਇਆ, ਤਾਂ ਮੈਂ ਸਮਝਦਾ ਕਿ ਉਹ ਸੰਵਿਧਾਨ ਦੀ ਤਾਕਤ ਦੇ ਨਾਲ ਹੀ ਇਹ ਪ੍ਰਾਪਤ ਹੋਇਆ। ਤੋ ਬਹੁਤ ਵੱਡੀ ਜਿਹੜੀ ਦੇਣ ਆ ਬਾਬਾ ਸਾਹਿਬ ਦੀ ਸਮਾਜ ਨੂੰ, ਦੇਸ਼ ਨੂੰ, ਦੁਨੀਆ ਨੂੰ ਆ, ਤੇ ਜਿਹਨੂੰ ਕਿ ਆਪਾਂ ਬਿਲਕੁਲ ਇਗਨੋਰ ਨਹੀਂ ਕਰ ਸਕਦੇ। ਤੇ ਮੈਂ ਤਾਂ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਕੋਟੀ ਕੋਟ ਪ੍ਰਣਾਮ ਕਰਦਾ।